ਲਓ ਜੀ, ਵਾਰੀ ਬਰਸੀ ਖੱਟਣ ਗਏ ਸੀ, ਖੱਟ ਕੇ ਲਿਆਂਦੀ ਵੇਲ। Shyam Silk Store ਤੇ ਲੱਗਣ ਜਾ ਰਹੀ ਆ ਰੱਖੜੀ ਦੀ ਸਭ ਤੋਂ ਵੱਡੀ ਧਮਾਕਾ ਸੇਲ। ਭਾਜੀ, ਬੜੇ ਧਮਾਕੇ ਕਰ ਰਹੇ ਹੋ, ਕੀ ਫਾਇਦੇ ਕਰਨ ਜਾ ਰਹੇ ਹੋ ਫਿਰ?
ਭਾਜੀ, ਇੱਥੇ ਰੱਖੜੀ ਦੀ ਮਹਾ ਬੰਪਰ ਸੇਲ ਲੱਗਣ ਜਾ ਰਹੀ ਹੈ। ਜਿਹੜੇ ਵੀ ਸਾਡੇ ਵੀਰ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਪਹਿਲਾਂ 11 ਬੰਦਿਆਂ ਨੂੰ ਮਿਲਣਗੇ ਏਅਰਪੋਰਟ ਤੋਂ, ਅਗਲੇ 21 ਨੂੰ ਮਿਲਣਗੇ ਸਮਾਰਟ ਵਾਚ। ਨਾ ਕੋਈ ਪਰਚੇਜਿੰਗ ਕਰਨੀ ਹੈ, ਨਾ ਕੁਝ ਲੈਣਾ ਤੇ ਨਾ ਕੁਝ ਦੇਣਾ, ਸਿਰਫ ਸਾਡੀ ਵੀਡੀਓ ਲਾਈਕ ਐਂਡ ਸ਼ੇਅਰ ਕਰਨਾ ਤੇ ਨਾਲ ਦੀ ਨਾਲ ਸਾਡੇ ਪ੍ਰਾਈਜ਼ ਜਿੱਤਣੇ ਨੇ।
ਸੋ ਬਿਲਕੁਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਇੱਧਰ ਦਿਖਾ ਦਿਓ ਕਿ ਆ ਏਅਰਬਡਸ ਤੇ ਇਸ ਤਰ੍ਹਾਂ ਹੀ ਨਾਲ ਸਮਾਰਟ ਵਾਚ ਤੁਹਾਡੇ ਘਰੇ। ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਨਾਲੇ ਪਹਿਲਾਂ ਮੂੰਹ ਮਿੱਠਾ ਕਰੋ, ਫਿਰ ਅੰਦਰ ਆਣ ਦਊਂਗਾ ਤੁਹਾਨੂੰ ਮੈਂ।
ਸੋ ਬਿਲਕੁਲ ਜੀ, ਬਿਲਕੁਲ। ਭਾਜੀ, ਰੱਖੜੀ ਧਮਾਕਾ ਸੇਲ ਮੇਲੇ 'ਚ ਪਹਿਲਾ ਆਰਟੀਕਲ ਕਿਹੜਾ ਲਿਆਏ ਜੀ?
ਭਾਜੀ, ਚੈੱਕ ਕਰੋ, ਔਰਗੈਂਜਾ, ਵਿਸਕੋਸ ਔਰਗੈਂਜਾ ਦੇ ਪ੍ਰਿੰਟ, 5-5 ਮੀਟਰ ਦੀ ਆਲ ਓਵਰ ਰਹੇਗੀ ਕੱਟ। ਮਾਰਕੀਟ ਰੇਟ 495, 595।
ਇਹ ਭਾਜੀ 595 ਆ ਤੇ ਫਿਰ ਤੁਸੀਂ 500 ਦੇ ਜੇ ਅੱਜ ਦੋ ਦੇ ਦਿਓ ਨਾ ਤੇ ਸਾਰੇ ਰਿਕਾਰਡ ਟੁੱਟ ਜਾਣੇ ਆ।
ਉਹ ਭਾਜੀ, ਰੱਖੜੀ ਮਹਾ ਬੰਪਰ ਦੀ ਪਹਿਲੀ ਸੇਲ ਆ, ਆਪਾਂ ਦੋ ਨਹੀਂ ਦੇਣੇ।
ਹਾਂਜੀ,
ਨਾ ਦੇਣੇ ਆ ਦੋ, ਨਾ ਦੇਣੇ ਆ ਤਿੰਨ, ਦੇਣੇ ਆ ਚਾਰ ਸੂਟ, ਸਿਰਫ 500 ਰੁਪਏ ਦੇ ਚਾਰ ਸੂਟ।
500 ਰੁਪਏ ਦੇ ਵਿੱਚ ਆਹ ਵਾਲੇ ਸੂਟ ਚਾਰ।
ਬਿਲਕੁਲ ਬਿਲਕੁਲ ਭਾਜੀ, 5 ਮੀਟਰ ਦੀ ਕੱਟ, ਵਿਸਕੋਸ ਔਰਗੈਂਜਾ ਦੇ ਡਿਜੀਟਲ ਪ੍ਰਿੰਟ, 500 ਰੁਪਏ ਦੇ ਚਾਰ ਸੂਟ।
ਭਾਜੀ, ਪਹਿਲੇ ਆਰਟੀਕਲ ਦੇ ਵਿੱਚ ਤੇ ਬੜੇ ਵੱਡੇ ਵੱਡੇ ਫਾਇਦੇ ਕਰਤੇ, ਹੁਣ ਦੂਸਰੇ ਆਰਟੀਕਲ 'ਚ ਫਾਇਦੇ ਕਰੋ।
ਚੈੱਕ ਕਰੋ ਭਾਜੀ, ਕੈਮਰਿਕ ਪ੍ਰਿੰਟ ਸੂਟ ਦੇ ਡਿਜ਼ਾਈਨ, 5-5 ਮੀਟਰ ਰਹੇਗੀ ਕੱਟ।
ਇਹ ਭਾਜੀ ਡਿਜ਼ਾਈਨ ਤੇ ਬੜੇ ਲਿਆਏ ਜੀ, ਆਰਟੀਕਲ ਵੀ ਬੜੇ ਪਿਆਰੇ ਆ, ਹੁਣ ਰੇਟ ਤੇ ਨਹੀਂ ਕਿਤੇ ਇਹਦਾ 500 550 ਕਰਦਾ।
ਭਾਜੀ, ਮਾਰਕੀਟ ਮਿਲੇ 450, 350, ਆਪਾਂ ਤੁਹਾਨੂੰ ਸੇਲ ਆਫਰ 'ਚ ਲਗਾ ਕੇ ਦੇਣਾ 5 ਮੀਟਰ ਦੀ ਕੱਟ 190 ਰੁਪਏ ਦੇ ਵਿੱਚ।
ਭਾਜੀ 190 ਰੁਪਏ ਦੇ ਵਿੱਚ ਆਹ ਵਾਲਾ ਆਰਟੀਕਲ।
ਬਿਲਕੁਲ ਬਿਲਕੁਲ ਭਾਜੀ, 190 ਰੁਪਏ ਦੀ ਰੇਂਜ, 5 ਮੀਟਰ ਦੀ ਕੱਟ, ਡਿਜ਼ਾਈਨ ਚੈੱਕ ਕਰ ਲਓ, 5-5 ਮੀਟਰ ਦੀ ਕੱਟ 'ਚ ਡਿਜ਼ਾਈਨ ਬੇਸ਼ੁਮਾਰ।
ਸੋ ਬਿਲਕੁਲ ਆਹ ਡਿਜ਼ਾਈਨ ਸਾਰੇ ਦੇਖ ਲਓ, ਭਾਜੀ ਕਹਿੰਦੇ 190 ਰੁਪਏ ਦੇ ਵਿੱਚ ਆਹ ਵਾਲੇ ਆਰਟੀਕਲ ਤੁਹਾਨੂੰ ਦੇਣੇ ਆ। ਬਸ ਪਹੁੰਚਣਾ ਕਿੱਥੇ ਆ? Shyam Silk Store samrala ਸ਼ਹਿਰ ਦੇ ਵਿੱਚ। ਭਾਜੀ ਇੱਧਰ ਰੱਖੜੀ ਦਾ ਬੜਾ ਹੀ ਹਿੱਟ ਆਰਟੀਕਲ ਲੈ ਕੇ ਆ ਗਏ ਜੀ, ਇਹਦੇ ਵਿੱਚ ਫਾਇਦੇ ਕਰੋ ਭੈਣਾਂ ਭਰਾਵਾਂ ਦੇ, ਪਤਾ ਲੱਗ ਜੇ ਕਿ ਵਾਕਈ ਸੇਲ ਲਾਈ ਆ।
ਭਾਜੀ, ਸ਼ਿਮਰ ਦਾ ਰਹੇਗਾ ਸੂਟ, ਚਨੌਨ ਦਾ ਦੁਪੱਟਾ, ਚਨੌਨ ਦੇ ਦੁਪੱਟੇ ਤੇ ਰਹੇਗਾ ਕੱਟ ਵਰਕ। ਮਾਰਕੀਟ ਮਿਲੇ 795, 895। ਸੂਟ ਤੇ ਦੁਪੱਟੇ ਦੀ ਲੈਂਥ ਚੈੱਕ ਕਰ ਲਓ, ਫੋਰ ਸਾਈਡ ਕੱਟ ਵਰਕ ਦੁਪੱਟਾ ਜੀ, 5 ਮੀਟਰ ਦੀ ਕੱਟ।
ਤੇ ਭਾਜੀ ਰੇਟ ਦੱਸੋ, ਰੇਟ ਕੀ ਦੇ ਰਹੇ ਹੋ?
ਭਾਜੀ, ਰੇਟ ਤੁਸੀਂ ਦੱਸੋ ਕੀ ਦੇ ਦਈਏ?
ਇਹ ਭਾਜੀ 795 ਆ ਤੇ ਤੁਸੀਂ 595 ਦੇ ਦਿਓ ਤੇ ਨਜ਼ਾਰਾ ਆ ਜੇ।
ਭਾਜੀ, ਨਾ ਆਪਾਂ ਦੇਣਾ 595, ਨਾ ਦੇਣਾ 495, ਆਪਾਂ ਸੇਲ 'ਚ ਲਗਾ ਕੇ ਦੇਣਾ ਸਿਰਫ 395 ਰੁਪਏ ਰੇਂਜ।
ਆ ਭਾਜੀ ਰੰਗ ਵੇਖ ਲਓ ਸਾਰੇ, ਕਰੀ ਕੀ ਜਾਂਦੇ ਜੇ, 395 ਰੁਪਏ ਦੇ ਵਿੱਚ ਪੱਲਿਓ ਪਾ ਪਾ ਕੇ ਦੇਣੇ ਆ।
ਨਹੀਂ ਨਹੀਂ ਭਾਜੀ, ਪੱਲਿਓਂ ਪਾ ਕੇ ਕੋਈ ਨਹੀਂ ਦੇ ਰਹੇ। 395 ਸੇਲ ਲਈ ਹੈ ਰੱਖੜੀ ਦੀ ਪਹਿਲੀ ਸੇਲ, ਜਿਹੜੀ ਹੋਊਗੀ ਧਮਾਕਾ ਸੇਲ ਜੀ। ਆਲ ਓਵਰ 5 ਮੀਟਰ ਦੀ ਕੱਟ, ਕੈਮਰਿਕ ਕਾਟਨ ਦਾ ਰਹੂਗਾ ਸੂਟ, ਨਾਲ ਰਹੂਗਾ 5 ਮੀਟਰ ਸੂਟ ਦੇ ਨਾਲ ਕਾਟਨ ਦੁਪੱਟਾ।
ਇਹ ਭਾਜੀ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਮਾਰਕੀਟ ਦੇ ਵਿੱਚ ਇਹ ਵਾਲਾ ਆਰਟੀਕਲ ਜਿਹੜਾ ਵਾ ਨਾ 500 550 ਦਾ ਮਿਲਦਾ, ਤੁਸੀਂ ਦੱਸੋ ਕਿੰਨੇ ਦਾ ਦੇ ਰਹੇ ਹੋ?
ਭਾਜੀ, ਨਾ ਦੇਣਾ ਆਪਾਂ 5.5, ਨਾ ਦੇਣਾ 500, 500 ਰੁਪਏ ਦੇ ਦੋ, ਮਤਲਬ ਕਿ 250 ਰੁਪਏ ਦਾ 5 ਮੀਟਰ ਸੂਟ, ਕਾਟਨ ਦੁਪੱਟਾ ਆਰਟੀਕਲ ਜੀ।
ਆ ਭਾਜੀ ਦੁਪੱਟਾ ਵੇਖ ਲਓ, ਸੂਟ ਵੇਖ ਲਓ, ਡਿਜ਼ਾਈਨ ਵੇਖ ਲਓ, 250 ਰੁਪਏ ਦੇ ਵਿੱਚ ਸੂਟ।
2.5 ਮੀਟਰ ਦੁਪੱਟੇ ਵਾਲੀ ਆਈਟਮ ਸਿਰਫ 250 ਰੁਪਏ ਦੇ ਵਿੱਚ ਜੀ।
ਭਾਜੀ, ਇੱਧਰ ਬੜੇ ਸੋਹਣੇ ਸੋਹਣੇ ਜੈਪੁਰੀ ਸੂਟ ਲਿਆਏ ਜੀ, ਇਹਦੇ ਵਿੱਚ ਵੀ ਫਾਇਦੇ ਕਰੋ, ਫੇਰ ਰੱਖੜੀ ਧਮਾਕਾ ਸੇਲ ਹਿੱਟ ਹੋਣੀ ਪੂਰੀ।
ਭਾਜੀ, ਚੈੱਕ ਕਰੋ ਜੈਪੁਰੀ ਸੂਟ ਦੀ ਸ਼ਰਟ, ਪਿਓਰ ਜੈਪੁਰੀ, ਜੈਪੁਰੀ ਸ਼ਰਟ ਤੇ ਜੈਪੁਰੀ ਬਾਟਮ, ਨਾਲ ਰਹੂਗਾ ਕਾਟਨ ਦਾ ਜੈਪੁਰੀ ਦੁਪੱਟਾ ਜੀ।
ਇਹ ਭਾਜੀ, ਤੁਹਾਡੀ ਮਾਰਕੀਟ ਦੀ ਗੱਲ ਕੀਤੀ ਜਾਵੇ ਨਾ, ਤੇ ਮਾਰਕੀਟ ਦੇ ਵਿੱਚ ਕੋਈ ਕਹਿੰਦਾ ਜੀ ਬੜਾ ਸਸਤਾ ਦੇ ਰਹੀ ਆ 550 ਦਾ, ਕੋਈ ਕਹਿੰਦਾ 600 ਦਾ, ਤੁਸੀਂ ਕਿੰਨੇ ਦਾ ਦੇ ਰਹੇ ਹੋ?
ਪਰ ਹੀ ਭਾਜੀ, ਮਾਰਕੀਟ ਨੂੰ ਚੈਲੰਜ, ਕੋਈ ਦੇਵੇ 550, ਕੋਈ ਦੇ 500, ਆਪਾਂ ਦੇਣਾ 295 ਰੁਪਏ ਦੀ ਰੇਂਜ 'ਚ।
295 ਚ ਆਹ ਵਾਲਾ ਆਰਟੀਕਲ।
ਬਿਲਕੁਲ ਬਿਲਕੁਲ ਭਾਜੀ, 295 ਰੁਪਏ ਦੀ ਰੇਂਜ 'ਚ। ਕੱਟ ਪੂਰੀ ਹੋਏਗੀ, ਚੋਰ ਕੱਟ ਨਹੀਂ ਹੋਊਗੀ। ਰੇਂਜ ਮਿਲੇਗੀ ਸਿਰਫ 295 ਰੁਪਏ।
ਤੇ ਭਾਜੀ, ਆ ਜਿਹੜੇ ਸਾਰੇ ਡਿਜ਼ਾਈਨ ਲੱਗੇ ਹੋਏ ਆ, ਇਹ ਸਾਰੇ 295 ਵਾਲੇ ਆ?
ਭਾਜੀ, ਜਿੰਨੇ ਡਿਜ਼ਾਈਨ ਉਨੇ ਪੀਸ ਤੇ ਉਨੀ ਉਹ ਕੁਆਂਟੀਟੀ, ਜਿੰਨੀ ਮਰਜ਼ੀ, ਰੇਂਜ ਮਿਲੇਗੀ ਸਿਰਫ 295। ਭਾਜੀ, ਰੱਖੜੀ ਦਾ ਸਪੈਸ਼ਲ ਆਰਟੀਕਲ ਜਿੰਮੀ ਚੂ ਕੱਪੜਾ, ਚੈੱਕ ਕਰੋ ਜੀ, ਕਢਾਈਆਂ ਚੈੱਕ ਕਰੋ, ਕੈਮਰਾ ਫੋਕਸ ਮਾਰ ਕੇ ਜੀ।
ਇਹ ਭਾਜੀ, ਰੱਖੜੀ ਤੇ ਤੋਹਫੇ ਤੇ ਲਿਆਏ ਜੇ ਭੈਣਾਂ ਵਾਸਤੇ, ਰੇਟਾਂ ਦੇ ਵਿੱਚ ਫਾਇਦੇ ਕਰੀ ਜਾਓ ਬਸ, ਫੇਰ ਫਾਇਦਾ ਹੋਣਾ ਪੂਰਾ।
ਕਲਰ ਭਾਜੀ, ਮਾਰਕੀਟ ਮਿਲੇ 1195, ਕੋਈ ਦਿੰਦਾ 1095। ਆਪਾਂ ਰੱਖੜੀ ਮਹਾ ਬੰਪਰ ਸੇਲ ਮੇਲੇ ਵਿੱਚ ਦੇਣੀ ਆ ਚੀਜ਼ ਤੁਹਾਨੂੰ ਲਾ ਕੇ 495 ਰੁਪਏ ਰੇਂਜ 'ਚ।
ਇਹ ਭਾਜੀ, 495 ਰੁਪਏ ਦੇ ਵਿੱਚ ਆਹ ਵਾਲਾ ਆਰਟੀਕਲ।
ਬਿਲਕੁਲ ਬਿਲਕੁਲ ਭਾਜੀ, ਜਿੰਮੀ ਚੂ ਕੱਪੜਾ, ਜਿੰਮੀ ਚੂ ਦਾ ਦੁਪੱਟਾ, ਸਿਰਫ 495 ਰੁਪਏ ਰੇਂਜ 'ਚ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ ਯਾਰ, ਭਾਜੀ ਤੇ ਫਾਇਦੇ ਤੇ ਫਾਇਦੇ ਕਰੀ ਜਾਂਦੇ ਆ ਵੀ ਇੱਧਰ ਆਰਟੀਕਲ ਦਿਖਾਓ। ਕੋਈ ਕਹਿੰਦਾ 1200, ਕੋਈ ਕਹਿੰਦਾ 1300, ਭਾਜੀ ਕਹਿੰਦੇ ਆ 400 ਤੇ 95 ਚ ਇਸ ਤਰ੍ਹਾਂ ਦੇ ਆਰਟੀਕਲ ਦੇਣੇ ਆ, ਫਾਇਦੇ ਵੱਡੇ ਵੱਡੇ ਹੋਣੇ ਆ, ਪਹੁੰਚਣਾ ਜ਼ਰੂਰ ਆ। ਦੇਖੋ, ਇੱਧਰ ਆ ਗਿਆ ਜੇ ਬਨਾਰਸੀ ਆਰਟੀਕਲ। ਮਾਰਕੀਟ ਮੈਂ ਵੀ ਬੜਾ ਘੁੰਮਦਾ, ਵੀਡੀਓ ਬਣਾਉਣਾ, ਮਾਰਕੀਟ ਕਹਿੰਦੇ 995, 895, ਇਹ ਤੋਂ ਘੱਟ ਕਿਸੇ ਹੋਲਸੇਲਰ ਦਾ ਰੇਟ ਵੀ ਨਹੀਂ ਹੈਗਾ। ਤੁਸੀਂ ਦੱਸੋ ਕੀ ਰੇਟ ਦੇਣਾ?
ਭਾਜੀ, ਆਪਾਂ ਹੋਲਸੇਲਰਾਂ ਨੂੰ ਵੀ ਟੈਨਸ਼ਨ ਪਾਣੀ ਆ, ਰੱਖੜੀ ਮਹਾ ਬੰਪਰ ਸੇਲ ਹੈ ਇਹ। ਦੇਖੋ, ਬਨਾਰਸੀ ਸੂਟ ਰਹੇਗਾ, ਨਾਲ ਰਹੇਗਾ ਦੁਪੱਟਾ ਜੀ। ਮਾਰਕੀਟ ਰੇਟ ਮਿਲੇ 995, ਕੋਈ ਦਵੇ 895, ਆਪਾਂ ਸਿਰਫ ਲਗਾ ਕੇ ਦੇਣਾ ਸਿਰਫ 495 ਰੁਪਏ।
ਆ ਭਾਜੀ, ਰੰਗ ਦਿਖਾ ਦਿਓ, ਸਾਰੇ ਰੰਗ 495 ਰੁਪਏ ਦੇ ਵਿੱਚ ਹੈ।
ਬਿਲਕੁਲ ਬਿਲਕੁਲ ਭਾਜੀ, 495 ਰੁਪਏ।
ਤੇ ਭਾਜੀ, ਇਹ ਤੁਸੀਂ ਵੈਰਾਈਟੀਆਂ ਤੇ ਦਿਖਾਈ ਜਾਂਦੇ ਜੇ, ਤੁਹਾਡੇ ਕੋਲ ਸਟਾਕ ਹੈਗਾ?
ਭਾਜੀ, ਸਟਾਕ ਚੈੱਕ ਕਰੋ ਜੀ, ਕੁਆਂਟੀਟੀ ਜਿੰਨੀ ਮਰਜ਼ੀ।
ਸੋ ਬਿਲਕੁਲ ਇੱਧਰ ਸਟਾਕ ਚੈੱਕ ਕਰਦੇ ਆ। ਇੱਧਰ ਵੇਖੋ ਯਾਰ, ਇਹ ਭਾਜੀ ਕਿੰਨਾ ਕੁ ਸਟਾਕ ਲਿਆਂਦਾ ਫਿਰ, ਪੂਰੀਆਂ ਤਸੱਲੀਆਂ।
ਭਾਜੀ, 5000 ਸੂਟ ਪਿਆ ਜੀ, ਕਿਸੇ ਨੂੰ ਇਹ ਨਾ ਨਹੀਂ ਹੋਊਗੀ ਵੀ ਸੂਟ ਖਤਮ ਆ। ਸਿਰਫ ਰੇਟ ਦੇਣਾ 495। ਲੈਣ ਲਈ ਕਿੱਥੇ ਆਣਾ ਪੈਣਾ ਤੁਹਾਨੂੰ? Shyam silk store, Chandigarh road, ਨੇੜੇ LIC office, Samrala.
ਤੇ ਭਾਜੀ, ਇੱਕ ਵਾਰੀ ਕੈਮਰਾ ਘੁਮਾ ਦਿਓ ਕਿ ਕੋਈ ਬੰਦ ਕਮਰੇ 'ਚ ਵੀਡੀਓ ਨਹੀਂ ਬਣਾ ਰਹੇ। ਇੱਧਰ ਪੂਰਾ ਤੁਸੀਂ ਕੈਮਰਾ ਘੁਮਾ ਦਿਓ ਕਿ ਸਾਰਿਆਂ ਦੇ ਸਾਹਮਣੇ ਲਾਈਵ ਵੀਡੀਓ ਬਣ ਰਹੀ ਹੈ। ਜਿਹੜੇ ਰੇਟ ਕਹਿ ਰਹੇ ਆ, ਉਹ ਰੇਟ ਤੁਹਾਨੂੰ ਮਿਲਣੇ ਵੀ ਆ ਇੱਥੇ ਆ ਕੇ। ਉਹ ਵਾਲਾ ਕੰਮ ਨਹੀਂ ਵੀ ਵੀਡੀਓ 'ਚ ਜੋ ਮਰਜ਼ੀ ਕਹਿ ਦਿਓ, ਬਾਅਦ 'ਚੋਂ ਰੇਟ ਨਹੀਂ ਮਿਲਣੇ। ਇਹ ਜਿਹੜੇ ਰੇਟ ਤੁਹਾਨੂੰ ਦਿਖਾ ਰਹੇ ਆ, ਇੱਧਰ ਦੇਖੋ, ਸਕਰੀਨਸ਼ਾਟ ਲੈ ਲੈ ਕੇ ਆਓ ਤੇ 495 'ਚ ਚੱਕੋ ਬਸ।
ਭਾਜੀ, ਚੈੱਕ ਕਰੋ, ਏਸੀ ਕੰਫਰਟਰ, ਡਬਲ ਬੈੱਡ ਦਾ ਰਹੇਗਾ ਕੰਫਰਟਰ। ਪਹਿਲਾਂ ਡਿਜ਼ਾਈਨ ਚੈੱਕ ਕਰੋ ਭਾਜੀ ਇਹਨਾਂ ਦੇ।
ਸੋ ਬਿਲਕੁਲ ਡਿਜ਼ਾਈਨ ਤੇ ਭਾਜੀ ਦਿਖਾ ਰਹੇ ਹੋ। ਮਾਰਕੀਟ ਦੀ ਗੱਲ ਕੀਤੀ ਜਾਵੇ ਤੇ 1000 ਰੁਪਿਆ ਰੇਟ ਆ, ਤੁਸੀਂ ਦੱਸੋ ਕੀ ਰੇਟ ਦੇ ਰਹੇ ਹੋ?
ਭਾਜੀ, ਆਪਾਂ ਦਵਾਂਗੇ 500 ਰੁਪਏ ਦੇ ਵਿੱਚ ਜੀ।
ਇਹ ਭਾਜੀ 500 ਚ ਕਿੰਨੇ ਦੇਣੀ ਆ ਸਾਹੀ ਜੀ ਫਿਰ?
500 ਚ ਦੇਣੇ ਆ ਦੋ।
ਭਾਜੀ, 500 ਚ ਦੋ ਕਰਦੇ ਫਿਰ?
ਬਿਲਕੁਲ ਬਿਲਕੁਲ, ਡਬਲ ਬੈੱਡ ਏਸੀ ਕੰਫਰਟਰ 500 ਰੁਪਏ ਦੀ ਰੇਂਜ 'ਚ ਦੋ ਪੀਸ।
ਤੇ ਭਾਜੀ ਕੁਆਂਟੀਟੀ?
ਕੁਆਂਟੀਟੀ ਚੈੱਕ ਕਰੋ ਭਾਜੀ।
ਸੋ ਬਿਲਕੁਲ ਇੱਧਰ ਕੁਆਂਟੀਟੀ ਆ, ਤੁਸੀਂ ਵੇਖ ਸਕਦੇ ਜੀ ਕਿ ਕੋਈ ਇੱਕ ਨਹੀਂ, ਦੋ ਨਹੀਂ, ਇੱਧਰ ਵੇਖੋ ਯਾਰ, ਬਹੁਤ ਜ਼ਿਆਦਾ ਸਟਾਕ ਤੁਹਾਡੇ ਵਾਸਤੇ ਆ ਚੁੱਕਾ ਹੈ ਜੀ। ਇਹ ਭਾਜੀ ਕੁੜਤੇ ਪਜਾਮੇ ਲੈ ਆਏ ਜੀ ਇੱਧਰ ਬੜੇ ਨਜ਼ਾਰੇਦਾਰ, ਹੁਣ ਇਹਦੇ ਵਿੱਚ ਕੀ ਫਾਇਦੇ ਕਰਨ ਜਾ ਰਹੇ ਹੋ?
ਭਾਜੀ, ਇਟਾਲੀਅਨ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, 100% ਰਹੇਗੀ ਕਾਟਨ। ਕਲਰ ਚੈੱਕ ਕਰੋ ਪਹਿਲਾਂ, 8 ਤੋਂ 10 ਮਿਲਣਗੇ ਕਲਰ। ਕੁਆਲਿਟੀ ਚੈੱਕ ਕਰੋ, ਇਟਾਲੀਅਨ 100% ਇਟਾਲੀਅਨ ਗੀਜ਼ਾ ਕਾਟਨ।
ਤੇ ਭਾਜੀ ਰੇਟ ਤੁਸੀਂ ਹੌਲੀ ਜੀ ਕਹਿਣਾ ਵਾ 1300 ਰੁਪਈਆ, ਕਿਉਂਕਿ ਮਾਰਕੀਟ ਦਾ ਹੀ ਰੇਟ ਆ।
ਭਾਜੀ, ਆਪਾਂ 1300 ਰੁਪਏ ਦਾ ਨਹੀਂ ਦੇਣਾ, ਆਪਾਂ ਦੇਣੇ ਆ 1300 ਰੁਪਏ ਦੇ ਦੋ ਕੁੜਤੇ ਪਜਾਮੇ।
ਮਤਲਬ 650 ਰੁਪਏ ਦੇ ਵਿੱਚ ਕੁੜਤਾ ਪਜਾਮਾ।
ਬਿਲਕੁਲ ਬਿਲਕੁਲ ਭਾਜੀ, ਚਾਹੇ ਕੋਈ ਕਸਟਮਰ ਇੱਕ ਲੈਣੇ ਵਾਲਾ ਆਵੇ ਤਾਂ ਵੀ 650 ਰੁਪਏ ਦੇਵਾਂਗੇ।
ਭਾਜੀ ਜਿਸ ਤਰ੍ਹਾਂ ਵੈਰਾਈਟੀਆਂ ਜਿਹੜੀਆਂ ਦਿਖਾਈਆਂ, ਐਡਰੈਸ ਕੀ ਹੈ ਆਪਣਾ ਇਹ ਦੱਸ ਦਿਓ।
ਐਡਰੈਸ ਭਾਜੀ ਆਪਣਾ ਹੈ Shyam Silk Store, Chandigarh Samrala, ਨੇੜੇ LIC office.
ਸੋ ਬਿਲਕੁਲ ਇੱਧਰ ਭਾਜੀ ਰੋਡ ਦਿਖਾ ਦਿਓ ਇੱਕ ਵਾਰੀ, ਕੈਮਰਾ ਘੁਮਾ ਦਿਓ। Shyam Silk Store ਤੁਸੀਂ ਪਹੁੰਚਣਾ ਜ਼ਰੂਰ ਆ। ਰੱਖੜੀ ਦੀ ਬਹੁਤ ਵੱਡੀ ਰਿਕਾਰਡ ਤੋੜ ਸੇਲ ਲੱਗਣ ਜਾ ਰਹੀ ਆ। ਸੋ ਇੱਥੇ ਆ ਕੇ ਤੁਸੀਂ ਵੱਡੇ ਵੱਡੇ ਫਾਇਦੇ ਲੈ ਸਕਦੇ ਜੀ।